ਸਰਦੀ ਦੇ ਮੌਸਮ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਹਰ ਘਰ ਦੇ ਵਿੱਚ ਬਣਦੀਆਂ ਤੇ ਅਲਸੀ ਦੀਆਂ ਪਿੰਨੀਆਂ ਬਹੁਤ ਹੀ ਗੁਣਕਾਰੀ ਹੈ ਜੀ, ਬਹੁਤ ਹੀ ਇਹਨਾਂ ਦੇ ਲਾਭ ਆ, ਬਹੁਤ ਇਹਨਾਂ ਦੇ ਬੈਨੀਫਿਟਸ ਆ। ਇਹ ਵਾਲਾਂ ਦੇ ਲਈ, ਸਕਿਨ ਦੇ ਲਈ, ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧਦਾ ਉਹਨਾਂ ਦੇ ਲਈ, ਹਾਰਟ ਪ੍ਰੋਬਲਮ ਦੇ ਤੇ ਹੋਰ ਬਹੁਤ ਜ਼ਿਆਦਾ ਪ੍ਰੋਬਲਮ ਦੇ ਲਈ ਨਾ ਵਧੀਆ ਮੰਨੀਆਂ ਜਾਂਦੀਆਂ। ਤੇ ਇਹ ਨਾ ਅੱਜ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਪੂਰੀ ਵੀਡੀਓ ਦੇ ਨਾਲ ਲਾਸਟ ਤੱਕ ਜੁੜੇ ਰਹੋ। ਜੇਕਰ ਤੁਹਾਨੂੰ ਮੇਰੀਆਂ ਵੀਡੀਓ recipes ਵਧੀਆ ਲੱਗਦੀਆਂ ਤਾਂ ਪਲੀਜ਼ ਤੁਹਾਨੂੰ ਰਿਕੁਐਸਟ ਆ, ਮੇਰੇ ਚੈਨਲ Brar Kiran Punjabi Cooking ਨੂੰ ਜਰੂਰ ਸਬਸਕ੍ਰਾਈਬ ਕਰੋ। ਚਲੋ ਜੀ, ਪਿੰਨੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਈ ਹੈ ਜੀ 400 ਗ੍ਰਾਮ ਅਲਸੀ। ਅਲਸੀ ਨੂੰ ਨਾ ਚੰਗੀ ਤਰ੍ਹਾਂ ਪਹਿਲਾਂ ਆਪਾਂ ਸਾਫ਼ ਕਰ ਲੈਣਾ ਖੁੱਲੇ ਭਾਂਡੇ ਦੇ ਵਿੱਚ ਪਾ ਕੇ। ਸਾਫ਼ ਕਰਨ ਤੋਂ ਬਾਅਦ ਜੀ ਫਿਰ ਆਪਾਂ ਅਲਸੀ ਨੂੰ ਭੁੰਨਣਾ ਹੈ ਤੇ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ, ਕਿੰਨਾਂ ਦੀ ਵਰਤੋਂ ਕਰਨੀ ਹੈ, ਮੈਂ ਤੁਹਾਨੂੰ ਨਾਲ-ਨਾਲ ਦੀ ਦੱਸਦੀ ਜਾਵਾਂਗੀ ਜਿਵੇਂ ਜਿਵੇਂ ਕਿ ਰੈਸਪੀ ਬਣਾਵਾਂਗੀ। ਭਾਰੇ ਤਲੇ ਦੀ ਆਪਾਂ ਕੜਾਈ ਲਵਾਂਗੇ, ਉਹਦੇ ਵਿੱਚ ਪਹਿਲਾਂ ਪਾਵਾਂਗੇ ਜੀ ਅਲਸੀ। ਅਲਸੀ ਨੂੰ ਆਪਾਂ ਬਿਨਾਂ ਘਿਓ ਦੇ ਭੁੰਨਣਾ ਹੈ ਤੇ ਇੱਥੇ ਆਪਾਂ ਗੈਸ ਦੀ ਜਿਹੜੀ ਫਲੇਮ ਆ ਲੋ ਟੂ ਮੀਡੀਅਮ ਰੱਖਣਾ, ਘੱਟ ਸੇਕ ਤੇ ਲਗਾਤਾਰ ਹਿਲਾਉਂਦੇ ਹੋਏ ਆਪਾਂ ਅਲਸੀ ਨੂੰ ਭੁੰਨ ਕੇ ਤਿਆਰ ਕਰਨਾ ਹੈ। ਪਹਿਲਾਂ ਨਾ ਇਹਦੀ ਕਿਟ-ਕਿਟ ਦੀ ਆਵਾਜ਼ ਆਵੇਗੀ, ਜਿਵੇਂ ਹੀ ਆਵਾਜ਼ ਆਉਣੀ ਬੰਦ ਹੋ ਜਾਵੇਗੀ, ਆਵਾਜ਼ ਤੁਸੀਂ ਸੁਣ ਸਕਦੇ ਹੋ, ਜਦੋਂ ਹੀ ਇਹ ਆਵਾਜ਼ ਆਉਣੀ ਬੰਦ ਹੋ ਜਾਵੇਗੀ ਨਾ, ਸਮਝ ਲਓ ਕਿ ਆਪਣੀ ਅਲਸੀ ਹੈ ਜਿਹੜੀ ਆਪਾਂ ਚੰਗੀ ਤਰ੍ਹਾਂ ਭੁੰਨ ਲਈ ਹੈ। ਫਿਰ ਆਪਾਂ ਗੈਸ ਬੰਦ ਕਰ ਦੇਣਾ ਹੈ ਤੇ ਗੈਸ ਦਾ ਸੇਕ ਆਪਾਂ ਬਿਲਕੁਲ ਘੱਟ ਰੱਖਾਂਗੇ, ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਹੈ। ਤੇ ਜਿਵੇਂ ਹੀ ਅਲਸੀ ਦਾ ਰੰਗ ਤੁਸੀਂ ਦੇਖ ਸਕਦੇ ਹੋ, ਅਲਸੀ ਭੁੰਨ ਲਈ ਨਾ ਆਪਾਂ, ਤੇ ਇਸ ਤਰ੍ਹਾਂ ਅਲਸੀ ਦਾ ਰੰਗ ਵੀ ਆਪਣਾ ਜਿਹੜਾ ਬਦਲ ਜਾਵੇਗਾ। ਅਲਸੀ ਨੂੰ ਭੁੰਨਣ ਤੋਂ ਬਾਅਦ ਜੀ ਫਿਰ ਆਪਾਂ ਸਾਈਡ ਤੇ ਪਲੇਟ ਜਾਂ ਥਾਲ ਦੇ ਵਿੱਚ ਕੱਢ ਲੈਣਾ ਹੈ ਤੇ ਫਿਰ ਆਪਾਂ ਇਹਨੂੰ ਠੰਡਾ ਕਰ ਲਵਾਂਗੇ। ਅਲਸੀ ਨੂੰ ਭੁੰਨਣ ਦੇ ਬਾਅਦ ਜੀ ਇਹਦਾ ਕੱਚਾਪਨ ਵੀ ਖਤਮ ਹੋ ਜਾਂਦਾ, ਨਾਲ ਹੀ ਇਹਦੇ ਵਿੱਚ ਚਮਕ ਆ ਜਾਂਦੀ ਹੈ, ਬਹੁਤ ਸੋਹਣੀ ਜੀ ਖੁਸ਼ਬੂ ਆਉਂਦੀ ਹੈ ਤੇ ਇਹ ਕਾਫੀ ਫੁੱਲ ਵੀ ਜਾਂਦੀ ਹੈ। ਤੇ ਸੇਮ ਫਰਾਈ ਪੈਨ ਦੇ ਵਿੱਚ ਮੈਂ ਲੈ ਰਹੀ ਹਾਂ ਜੀ 1 ਚਮਚ ਦੇਸੀ ਘਿਓ ਦਾ ਤੇ ਇੱਥੇ ਨਾ ਇੱਕ ਮੈਂ ਕੌਲੀ ਨਾਪ ਕੇ ਲੈ ਲਈ ਹੈ। ਤੁਸੀਂ ਕੋਈ ਵੀ ਕੌਲੀ ਲੈ ਲਓ ਜਾਂ ਤੁਹਾਡੇ ਕੋਲੇ ਕੱਪ ਹੈਗੇ, ਤੁਸੀਂ ਕੱਪ ਦਾ ਮੈਜ਼ਰਿੰਗ ਕਰ ਸਕਦੇ ਹੋ। ਯਾਨੀ ਕਿ ਇੱਥੇ ਮੈਂ ਛੋਟੇ ਸਾਈਜ਼ ਦੀ, ਕੱਪ ਦੇ ਸਾਈਜ਼ ਦੀ ਕੌਲੀ ਲਈ ਆ। ਇੱਥੇ ਮੈਂ ਲੈ ਰਹੀ ਹਾਂ ਅੱਧਾ ਕੱਪ ਬਦਾਮ। ਬਦਾਮ ਜਿਵੇਂ ਘਿਓ ਗਰਮ ਹੋ ਗਿਆ, ਉਹਦੇ ਵਿੱਚ ਬਦਾਮ ਪਾ ਕੇ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਬਿਲਕੁਲ ਘੱਟ ਸੇਕ ਤੇ 1.5 ਮਿੰਟ ਭੁੰਨਾਂਗੇ। ਬਦਾਮ ਮੈਂ ਪਹਿਲਾਂ ਪਾਏ ਆ ਕਿਉਂਕਿ ਬਦਾਮ ਆ ਜਿਹੜੇ ਇਹਨਾਂ ਨੂੰ ਭੁੰਨਣ ਦੇ ਵਿੱਚ ਟਾਈਮ ਲੱਗਦਾ ਹੈ। ਜਿਵੇਂ 1.5 ਮਿੰਟ ਆਪਾਂ ਬਦਾਮਾਂ ਨੂੰ ਭੁੰਨ ਲਿਆ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਕਾਜੂ। ਇੱਥੇ ਮੈਂ ਇੱਕ ਅੱਧਾ ਕੱਪ ਹੀ ਲਿਆ ਜੀ ਕਾਜੂ ਤੇ ਕੱਪ ਦਾ ਚੌਥਾ ਹਿੱਸਾ ਇੱਥੇ ਮੈਂ ਲਿਆ ਅਖਰੋਟ ਹੈ, ਯਾਨੀ ਕਿ ਇੱਕ ਛੋਟੀ ਕੌਲੀ ਬਦਾਮ, ਇੱਕ ਛੋਟੀ ਕੌਲੀ ਕਾਜੂ ਤੇ ਅੱਧੀ ਛੋਟੀ ਕੌਲੀ ਇੱਥੇ ਮੈਂ ਲਿਆ ਅਖਰੋਟ। ਸਾਰੀਆਂ ਚੀਜ਼ਾਂ ਬਸ ਨਾਪ ਕੇ ਲੈਣੀਆਂ ਜੀ। ਅਗਰ ਤੁਸੀਂ ਬੱਚਿਆਂ ਦੇ ਲਈ ਬਣਾ ਰਹੇ ਹੋ ਤਾਂ ਤੁਸੀਂ ਇੱਥੇ ਪਿਸਤੇ ਤੇ ਅਖਰੋਟ ਦੀ ਜ਼ਰੂਰ ਵਰਤੋਂ ਕਰਨੀ ਹੈ, ਬੱਚਿਆਂ ਦੇ ਲਈ ਬਹੁਤ ਹੀ ਬੈਨੀਫਿਟ ਹੁੰਦੇ ਆ, ਜੋ ਬੱਚੇ ਖਾਸ ਕਰਕੇ ਪੜ੍ਹਦੇ ਨਹੀਂ ਉਹਨਾਂ ਲਈ। ਲਗਾਤਾਰ ਹਿਲਾਉਂਦੇ ਹੋਏ ਬਿਲਕੁਲ ਘੱਟ ਸੇਕ ਤੇ ਭੁੰਨ ਲਵਾਂਗੇ ਜਿੰਨੀ ਦੇਰ ਇਹਨਾਂ ਦਾ ਕੱਚਾਪਨ ਖਤਮ ਨਹੀਂ ਹੁੰਦਾ ਤੇ ਹਲਕੇ ਜਿਹੇ ਗੋਲਡਨ ਹੋ ਜਾਣ ਉਦੋਂ ਤੱਕ। ਤੁਸੀਂ ਦੇਖ ਸਕਦੇ ਆ ਕਾਜੂ ਦੇ ਉੱਪਰ ਨਾ ਹਲਕਾ ਜਿਹਾ ਗੋਲਡਨ ਕਲਰ ਆ ਗਿਆ ਹੈ ਤੇ ਫਿਰ ਇਹਨਾਂ ਨੂੰ ਆਪਾਂ ਸਾਈਡ ਤੇ ਪਲੇਟ ਦੇ ਵਿੱਚ ਕੱਢ ਲਵਾਂਗੇ।
ਬਦਾਮ, ਕਾਜੂ ਤੇ ਅਖਰੋਟ ਨੂੰ ਭੁੰਨਣ ਤੋਂ ਬਾਅਦ ਸਾਈਡ ਤੇ ਪਲੇਟ ਦੇ ਵਿੱਚ ਕੱਢ ਲਿਆ ਤੇ ਸੇਮ ਬਚੇ ਹੋਏ ਪੈਨ ਦੇ ਵਿੱਚ ਥੋੜਾ ਜਿਹਾ ਘਿਓ ਬਚਿਆ ਸੀ। ਇੰਨੇ ਘਿਓ ਦੇ ਵਿੱਚ ਇੱਥੇ ਮੈਂ 1.5 ਕੱਪ ਦੇ ਕਰੀਬ ਲਏ ਆ ਜੀ ਫੁੱਲ ਮਖਾਣੇ। ਫੁੱਲ ਮਖਾਣੇ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨਾਂ ਨੂੰ ਭੁੰਨਣਾ ਹੈ ਕਿ ਇਹ ਨਾ ਬਿਲਕੁਲ ਹੀ ਕਰੰਚੀ ਜਿਹੇ ਹੋ ਜਾਣ, ਕਿ ਇਹਨਾਂ ਨੂੰ ਹੱਥ ਦੇ ਵਿੱਚ ਫੜ ਕੇ ਤੋੜ ਕੇ ਦੇਖੀਏ ਨਾ ਤੇ ਭੁਰਨੇ ਚਾਹੀਦੇ ਆ। ਇਹਨਾਂ ਦੀ ਫਿਰ ਨਮੀ ਖਤਮ ਹੋ ਜਾਵੇ ਤੇ ਫਿਰ ਇਹ ਪਿੰਨੀਆਂ ਜਿਹੜੀਆਂ ਜਲਦੀ ਖਰਾਬ ਨਹੀਂ ਹੁੰਦੀਆਂ। ਮਖਾਣੇ ਭੁੰਨ ਕੇ ਇਹਨਾਂ ਨੂੰ ਵੀ ਆਪਾਂ ਡਰਾਈ ਫਰੂਟਸ ਦੇ ਨਾਲ ਹੀ ਕੱਢ ਲਵਾਂਗੇ। ਤੇ ਇਹਨਾਂ ਨੂੰ ਵੀ ਆਪਾਂ ਬਿਲਕੁਲ ਠੰਡਾ ਕਰਕੇ ਫਿਰ ਮਿਕਸੀ ਦੇ ਵਿੱਚ ਦਰਦਰਾ ਗ੍ਰਾਈਂਡ ਕਰਾਂਗੇ। ਤੇ ਫਿਰ ਇੱਥੇ ਮੈਂ ਅੱਧਾ ਕੱਪ ਯਾਨੀ ਕਿ ਇੱਕ ਛੋਟੀ ਕੌਲੀ ਲੈ ਰਹੀ ਹਾਂ ਜੀ ਨਾਰੀਅਲ ਦਾ ਬੁਰਾਦਾ। ਤੇ ਤੁਸੀਂ ਨਾਰੀਅਲ ਦੀ ਠੂਠੀ ਨੂੰ ਵੀ ਕੱਦੂਕਸ਼ ਕਰਕੇ ਉਹਦੀ ਵਰਤੋਂ ਕਰ ਸਕਦੇ ਹੋ। ਤੇ ਇਹਨੂੰ ਆਪਾਂ ਬਿਨਾਂ ਘਿਓ ਦੇ ਭੁੰਨ ਕੇ ਤਿਆਰ ਕਰਾਂਗੇ ਜੀ। ਬਸ ਇਸ ਤਰ੍ਹਾਂ ਆਪਾਂ ਬਿਲਕੁਲ ਘੱਟ ਸੇਕ ਤੇ ਭੁੰਨਣਾ ਹੈ ਕਿ ਇਹਦਾ ਗੋਲਡਨ ਜਿਹਾ ਇਸ ਤਰ੍ਹਾਂ ਕਲਰ ਹੋਣਾ ਚਾਹੀਦਾ ਹੈ। ਜਿਵੇਂ ਹੀ ਹਲਕਾ ਜਿਹਾ ਕਲਰ ਗੋਲਡਨ ਹੋ ਗਿਆ ਜੀ, ਗੈਸ ਬੰਦ ਕਰ ਦਾਂਗੇ ਤੇ ਇਹਨੂੰ ਸਾਈਡ ਤੇ ਪਲੇਟ ਦੇ ਵਿੱਚ ਕੱਢ ਲਵਾਂਗੇ। ਨਾਰੀਅਲ ਦਾ ਬੂਰਾ ਭੁੰਨਣ ਤੋਂ ਬਾਅਦ ਜੀ ਫਿਰ ਆਪਾਂ ਸਾਰੀਆਂ ਚੀਜ਼ਾਂ ਨੂੰ ਠੰਡਾ ਕਰਨ ਦੇ ਬਾਅਦ ਇਹਨਾਂ ਨੂੰ ਗ੍ਰਾਈਂਡ ਕਰਨਾ। ਮਿਕਸੀ ਦਾ ਜੱਗ ਦੇ ਵਿੱਚ ਪਹਿਲਾਂ ਆਪਾਂ alsi ਪਾਵਾਂਗੇ। alsi ਨੂੰ ਨਾ ਅੱਧਾ ਅੱਧਾ ਕਰਕੇ ਗ੍ਰਾਈਂਡ ਕਰਿਓ। ਮੈਂ ਇੱਕ ਵਾਰ 'ਚ ਸਾਰੀ alsi ਹੈ ਜਿਹੜੀ ਪਾ ਲਈ ਸੀ, ਬਾਅਦ ਚੋਂ ਗ੍ਰਾਈਂਡ ਨਹੀਂ ਹੋ ਰਹੀ ਸੀ, ਫਿਰ ਮੈਂ ਅੱਧਾ ਅੱਧਾ ਕਰਕੇ ਨਾ ਇਹਦਾ ਫਾਈਨ ਪਾਊਡਰ ਬਣਾ ਕੇ ਇਸ ਤਰ੍ਹਾਂ ਤਿਆਰ ਕਰ ਲਿਆ। alsi ਦਾ ਪਾਊਡਰ ਬਣਾਉਣ ਤੋਂ ਬਾਅਦ ਜੀ ਫਿਰ ਡਰਾਈ ਫਰੂਟਸ, ਬਦਾਮ, ਕਾਜੂ, ਅਖਰੋਟ ਤੇ ਨਾਲ ਹੀ ਫੁੱਲ ਮਖਾਣੇ ਪਾ ਕੇ ਇਹਨਾਂ ਨੂੰ ਵੀ ਮਿਕਸੀ ਦੇ ਵਿੱਚ ਨਾ ਪਲਸ ਮੋਡ ਤੇ ਆਪਾਂ ਦਰਦਰਾ ਗ੍ਰਾਈਂਡ ਕਰਨਾ ਹੈ। ਅਗਰ ਤੁਹਾਡੇ ਦੰਦ ਵਗੈਰਾ ਨਹੀਂ ਕੰਮ ਕਰਦੇ ਤਾਂ ਤੁਸੀਂ ਬਿਲਕੁਲ ਇਹਨਾਂ ਦਾ ਫਾਈਨ ਪਾਊਡਰ ਬਣਾ ਸਕਦੇ ਹੋ, ਨਹੀਂ ਤਾਂ ਇਸ ਤਰ੍ਹਾਂ ਦਰਦਰਾ ਗ੍ਰਾਈਂਡ ਕਰਕੇ ਪਾਉਣ ਦੇ ਨਾਲ ਦੇਖਣ ਨੂੰ ਵੀ ਆਪਣੀਆਂ ਜਿਹੜੀਆਂ ਪਿੰਨੀਆਂ ਵਧੀਆ ਬਣਦੀਆਂ ਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਲੱਗਦੀਆਂ ਏ। ਡਰਾਈ ਫਰੂਟਸ ਵੀ ਮੈਂ ਮਿਕਸੀ ਦੇ ਵਿੱਚ ਦਰਦਰੇ ਗ੍ਰਾਈਂਡ ਕਰ ਲਿਆ ਜੀ। ਫਿਰ ਭਾਰੇ ਤਲੇ ਵਾਲੀ ਆਪਾਂ ਕੜਾਈ ਲੈਣੀ ਹੈ ਤੇ ਉਹਦੇ ਵਿੱਚ ਸੇਮ ਕੌਲੀ, ਇੱਕ ਕੌਲੀ ਮੈਂ ਲਈ ਹੈ ਜੀ ਦੇਸੀ ਘਿਓ। ਦੇਸੀ ਘਿਓ ਨੂੰ ਆਪਾਂ ਗਰਮ ਕਰ ਲੈਣਾ ਹੈ। ਜਿਵੇਂ ਹੀ ਇਹ ਘਿਓ ਗਰਮ ਹੋ ਗਿਆ ਨਾ ਤੇ ਇੱਥੇ ਮੈਂ 400 ਗ੍ਰਾਮ alsi ਲਈ ਸੀ ਤੇ ਮੈਂ 300 ਗ੍ਰਾਮ ਵੇਟ ਕਰਕੇ ਹੀ ਇੱਥੇ ਗੁੜ ਲਿਆ ਜੀ। ਤੇ ਗੁੜ ਨੂੰ ਨਾ ਆਪਾਂ ਘਿਓ ਦੇ ਵਿੱਚ ਮੈਲਟ ਕਰਨਾ ਹੈ ਤੇ ਗੈਸ ਦੀ ਫਲੇਮ ਬਿਲਕੁਲ ਆਪਾਂ ਇੱਥੇ ਘੱਟ ਰੱਖਾਂਗੇ, ਜ਼ਿਆਦਾ ਤੇ ਨਹੀਂ ਕਰਾਂਗੇ, ਕਿਉਂਕਿ ਆਪਾਂ ਸਿਰਫ ਨਾ ਗੁੜ ਨੂੰ ਖੋਰਨਾ ਹੈ ਕਿ ਮੈਲਟ ਕਰਨਾ ਹੈ, ਆਪਾਂ ਇਹਦੀ ਕੋਈ ਚਾਸ਼ਨੀ ਨਹੀਂ ਬਣਾਉਣੀ ਆ। ਬਸ ਅਗਰ ਤੁਸੀਂ ਨਾ ਹਾਈ ਫਲੇਮ ਤੇ ਇਹਨੂੰ ਇਸ ਤਰ੍ਹਾਂ ਮੈਲਟ ਕਰੋਗੇ ਤੇ ਫਿਰ ਬਾਅਦ 'ਚ ਰਬੜ ਜਿਹੀ ਬਣ ਜਾਵੇਗਾ ਤੇ ਤੁਹਾਡਾ ਜਿਹੜਾ ਪੂਰੀਆਂ ਪਿੰਨੀਆਂ ਵਾਲਾ ਇਹ ਬੈਟਰ ਆ ਨਾ ਖਰਾਬ ਹੋ ਜਾਊਗਾ। ਬਸ ਘੱਟ ਸੇਕ ਤੇ ਹਿਲਾਉਂਦੇ ਹੋਏ ਗੁੜ ਨੂੰ ਮੈਲਟ ਕਰਨਾ। ਜਿਵੇਂ ਹੀ ਇਸ ਤਰ੍ਹਾਂ ਆਪਣਾ ਗੁੜ ਮੈਲਟ ਹੋ ਗਿਆ ਨਾ, ਫਿਰ ਇਹਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਪਾਵਾਂਗੇ।
ਗੈਸ ਦੀ ਫਲੇਮ ਬਿਲਕੁਲ ਘੱਟ ਰੱਖਾਂਗੇ ਜੀ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ 1 ਚਮਚ ਇਲਾਇਚੀ ਪਾਊਡਰ, ਨਾਲ ਹੀ ਚਮਚ ਦਾ ਚੌਥਾ ਹਿੱਸਾ ਸੁੰਡ। ਸੁੰਡ ਮਤਲਬ ਜੀ ਸੁੱਕੇ ਅਦਰਕ ਦਾ ਨਾ ਪਾਊਡਰ ਹੁੰਦਾ ਏ ਉਹ, ਜੋ ਕਿ ਆਪਾਂ ਪੰਜੀਰੀ ਦੇ ਵਿੱਚ ਪਾਉਂਦੇ ਆ ਉਹ ਵਾਲਾ। ਨਾਲ ਹੀ ਇੱਥੇ ਮੈਂ ਨਾ ਕੱਪ ਦਾ ਚੌਥਾ ਹਿੱਸਾ ਲਈ ਆ ਸੌਗੀ, ਯਾਨੀ ਕਿ ਕਿਸ਼ਮਿਸ਼। ਇਹ ਚੀਜ਼ਾਂ ਪਾ ਕੇ ਬਸ ਇਹਨਾਂ ਨੂੰ ਨਾ ਆਪਾਂ 10 ਤੋਂ 15 ਸੈਕਿੰਡ ਇਹਦੇ ਨਾਲ ਪਕਾ ਲਵਾਂਗੇ ਕਿ ਇਹਨਾਂ ਦੇ ਵਿੱਚ ਜਿਹੜੀ ਨਮੀ ਆ ਉਹ ਖਤਮ ਹੋ ਜਾਵੇਗੀ, ਚੰਗੀ ਤਰ੍ਹਾਂ ਇਹ ਕੁੱਕ ਹੋ ਜਾਣਗੇ। ਤੇ ਫਿਰ ਇਹਦੇ ਵਿੱਚ ਆਪਾਂ ਪਹਿਲਾਂ ਪਾਵਾਂਗੇ ਜੀ alsi. ਤੇ ਗੈਸ ਇਸ ਸਿਚੁਏਸ਼ਨ ਦੇ ਵਿੱਚ ਆਪਾਂ ਇੱਥੇ ਬੰਦ ਕਰ ਦੇਣਾ ਹੈ, ਗੈਸ ਦੀ ਫਲੇਮ ਆਫ ਕਰ ਦੇਣੀ ਆ। ਪਹਿਲਾਂ ਆਪਾਂ ਪਾ ਦੇਣੀ ਆ alsi ਤੇ ਫਿਰ ਆਪਾਂ ਪਾਵਾਂਗੇ ਨਾਰੀਅਲ ਦਾ ਬੂਰਾ ਤੇ ਨਾਲ ਹੀ ਫਿਰ ਆਪਾਂ ਸਾਰੇ ਡਰਾਈ ਫਰੂਟਸ ਪਾ ਦੇਣੀ ਆ, ਬਦਾਮ, ਕਾਜੂ, ਅਖਰੋਟ ਤੇ ਨਾਲ ਹੀ ਫੁੱਲ ਮਖਾਣੇ। ਸਾਰੀਆਂ ਚੀਜ਼ਾਂ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਗਰਮ-ਗਰਮ ਮਿਕਸ ਕਰ ਲਵਾਂਗੇ। ਤੇ ਜੇ ਤੁਸੀਂ ਇੱਥੇ ਗੈਸ ਬੰਦ ਨਾ ਕੀਤਾ ਨਾ, ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀ ਤਰ੍ਹਾਂ ਮਿਕਸ ਤਾਂ ਹੋ ਜਾਣਗੀਆਂ ਤੇ ਬਾਅਦ ਵਿੱਚ ਨਾ ਫਿਰ ਉਹ ਗੁੜ ਦਾ ਬਹੁਤ ਹੀ ਸਖਤ ਜਿਹਾ ਪਾਰਟ ਬਣ ਜਾਊਗਾ ਕਿ ਖਾਣ ਦੇ ਵਿੱਚ ਤੁਹਾਨੂੰ ਬਹੁਤ ਮੁਸ਼ਕਿਲ ਆਊਗੀ। ਬਸ ਆਪਾਂ ਗੈਸ ਬੰਦ ਕਰ ਦੇਣਾ, ਜਿਵੇਂ ਹੀ ਆਪਾਂ alsi ਪਾ ਦੇਣੀ ਆ, alsi ਵਾਲਾ ਪਾਊਡਰ ਪਾ ਦੇਣਾ ਹੈ ਤੇ ਫਿਰ ਗਰਮ-ਗਰਮ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਹੈ ਜੀ। ਇੱਕ ਵਾਰੀ ਆਪਾਂ ਇਸ ਤਰ੍ਹਾਂ ਕੜਛੀ ਜਾਂ ਖੁਰਚਣੇ ਦੇ ਨਾਲ ਮਿਕਸ ਕਰਾਂਗੇ, ਅਗਰ ਬਾਅਦ ਵਿੱਚ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਕਸ ਕਰ ਲਵਾਂਗੇ, ਜਿਵੇਂ ਕਿ ਆਪਣਾ ਹੱਥ ਜਾਂ ਇਹਦੀ ਗਰਮੀ ਨੂੰ ਨਾ ਸਹਿਣ ਕਰ ਸਕੇ, ਕਿਉਂਕਿ ਇਹ ਬੈਟਰ ਬਹੁਤ ਗਰਮ ਆ, ਆਪਾਂ ਇਹਨੂੰ ਹੱਥ ਨਹੀਂ ਲਗਾ ਸਕਦੇ। ਹਲਕਾ ਜਿਹਾ ਠੰਡਾ ਕਰਾਂਗੇ, ਠੰਡਾ ਕਰਨ ਤੋਂ ਬਾਅਦ ਫਿਰ ਹੱਥ ਨਾਲ ਮਿਕਸ ਕਰਕੇ ਫਿਰ ਆਪਾਂ ਇਹਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਨੀਆਂ। ਤੁਸੀਂ alsi ਦੇ ਲੱਡੂ ਵੀ ਕਹਿ ਸਕਦੇ ਹੋ ਤੇ ਅਲਸੀ ਦੀਆਂ ਪਿੰਨੀਆਂ ਹੀ ਬਹੁਤ ਸਵਾਦ ਬਣਦੀਆਂ ਜੀ, ਬਹੁਤ ਹੈਲਥੀ ਆ ਜੀ, ਬਹੁਤ ਜ਼ਿਆਦਾ ਗੁਣ ਆ। ਇਸ ਤਰ੍ਹਾਂ ਬਣਾ ਕੇ ਤੁਸੀਂ ਨਾ ਖਾਓ, ਬਹੁਤ ਟੇਸਟੀ ਵੀ ਹੁੰਦੀ ਆ। ਨਾਲ ਹੀ ਕਿ ਜਿਨ੍ਹਾਂ ਨੂੰ ਕੈਸਟਰੋਲ ਵਗੈਰਾ ਦੀ, ਬੀਪੀ ਵਗੈਰਾ ਦੀ, ਹਾਰਮੋਨ ਪ੍ਰੋਬਲਮ ਆ ਲੇਡੀਜ਼ ਨੂੰ, ਖਾ ਸਕਦੀਆਂ ਹੈ। ਤੇ ਫਿਰ ਆਪਾਂ ਇਹਨਾਂ ਦੀ ਇਸ ਤਰ੍ਹਾਂ ਨਾ ਫਟਾਫਟ ਜਿਵੇਂ ਕਿ ਕੋਸੀਆਂ ਕੋਸੀਆਂ ਜਾਂ ਇਹ ਬੈਟਰ ਆਪਾਂ ਇਹਦੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਲੈਣੀਆਂ। ਬਹੁਤ ਸਵਾਦ ਪਿੰਨੀਆਂ ਬਣਦੀਆਂ, ਤੁਸੀਂ ਦੇਖ ਸਕਦੇ ਹੋ ਡਰਾਈ ਫਰੂਟਸ ਦੇ ਨਾਲ ਭਰੀਆਂ ਹੋਈਆਂ। ਦੇਖਣ ਨੂੰ ਜਿੰਨੀਆਂ ਵਧੀਆ ਲੱਗਦੀਆਂ, ਖਾਣ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਸਵਾਦ ਬਣਦੀਆਂ ਏ। ਬਸ ਕੋਸੇ ਕੋਸੇ ਬੈਟਰ ਦੀਆਂ ਆਪਾਂ ਫਟਾਫਟ ਪਿੰਨੀਆਂ ਬਣਾ ਲੈਣੀਆਂ ਏ। ਅਗਰ ਤੁਹਾਨੂੰ ਲੱਗਦਾ ਤੁਹਾਡੀਆਂ ਪਿੰਨੀਆਂ ਨਹੀਂ ਬਣਦੀਆਂ ਤਾਂ ਤੁਸੀਂ ਹਲਕਾ ਜਿਹਾ ਗਰਮ ਕਰਕੇ ਇਹਦੇ ਵਿੱਚ ਘਿਓ ਵੀ ਪਾ ਸਕਦੇ ਹੋ। ਘਿਓ ਪਾਉਣ ਤੋਂ ਬਾਅਦ ਤੁਹਾਡੀਆਂ ਪਿੰਨੀਆਂ ਇਹ ਜਿਹੜੀਆਂ ਚੰਗੀ ਤਰ੍ਹਾਂ ਬਣ ਜਾਣਗੀਆਂ। ਤੇ ਸਾਰੀਆਂ ਪਿੰਨੀਆਂ ਇਸੇ ਤਰ੍ਹਾਂ ਆਪਾਂ ਬਣਾ ਕੇ ਤਿਆਰ ਕਰ ਲੈਣੀਆਂ ਜੀ। ਤੇ ਤੁਹਾਨੂੰ ਇਹ ਅਲਸੀ ਦੀਆਂ ਪਿੰਨੀਆਂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ। ਰੈਸਪੀ ਵਧੀਆ ਲੱਗੀ ਤਾਂ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਇਸੇ ਤਰ੍ਹਾਂ ਪਿਆਰ ਤੇ ਸਪੋਰਟ ਦਿੰਦੇ ਰਹੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਜੀ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।